ਜਨਤਾ ਪਾਰਟੀ ਵੱਲੋਂ ਹਰ ਛੇ ਸਾਲ ਬਾਅਦ ਜਿਹੜੀ ਪ੍ਰਾਈਮਰੀ ਮੈਂਬਰਸ਼ਿਪ ਜਿਹੜੀ ਕੀਤੀ ਜਾਂਦੀ ਹੈ ਮਗਲੇ ਆਲਮੋਸਟ ਸਾਡੀ ਜਿਹੜੀ ਹੈ ਉਹ ਮੈਂਬਰਸ਼ਿਪ ਖਤਮ ਹੋ ਚੁੱਕੀ ਹੈ ਜਿਹੜੀ ਕਿ 14 ਚ 11 ਕਰੋੜ ਸੀ ਔਰ 18 ਆਪਣੇ 19 ਦੇ ਵਿੱਚ 18 ਕਰੋੜ ਸੀ ਜਿਸ ਵੰਨੇ ਸਾਡੇ ਅ ਅਵਧਾਨ ਜਿਹੜੇ ਅਨਯੋਗ ਅਮਨਤ ਸਾਜੀ ਸੀਗੇ ਉਹ ਹੁਣ ਇਹ ਸਾਡੀ ਮੈਂਬਰਸ਼ਿਪ ਦਾ ਅਭਿਆਨ ਜਿਹੜਾ ਹੈ 2 ਤਰੀਕ ਨੂੰ ਸ਼ਾਮੀ 6 ਵਜੇ ਸਾਡੇ ਦੇਸ਼ ਦੇ ਪ੍ਰਧਾਨ ਸ੍ਰੀ ਜੇਪੀ ਨੱਡਾ ਜੀ ਨੇ ਪਹਿਲੀ ਜਿਹੜੀ ਮੈਂਬਰਸ਼ਿਪ ਹੈ ਪ੍ਰਾਇਮਰੀ ਮੈਂਬਰਸ਼ਿਪ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਦੀ ਉਹ ਉਹਨਾਂ ਨੂੰ ਮੈਂਬਰ ਬਣਾ ਕੇ ਸ਼ੁਰੂਆਤ ਕੀਤੀ ਹੈ ਉਹਦੇ ਨਾਲ ਨੱਡਾ ਸਾਹਿਬ ਆਪ ਔਰ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਰਾਜਨਾਰ ਸਿੰਘ ਜੀ ਤੇ ਬਾਕੀ ਜਿਹੜੀ ਲੀਡਰਸ਼ਿਪ ਜਿਹੜੀ ਸੀਨੀਅਰ ਸੀ ਉਹਨਾਂ ਸਾਰਿਆਂ ਨੇ ਆਪੋ ਆਪਣੀ ਮੈਂਬਰਸ਼ਿਪ ਕੀਤੀ ਹੈ ਇਹ ਸਾਰੀ ਮੈਂਬਰਸ਼ਿਪ ਸਾਡੀ ਆਨਲਾਈਨ ਹੋ ਰਹੀ ਹੈ ਔਰ ਇਹਦੇ ਵਿੱਚ ਅਸੀਂ ਜਿਹੜਾ ਇੱਕ ਮਿਸਕਾਲ ਮਾਰਨ ਵਾਸਤੇ ਇੱਕ ਨੰਬਰ ਜਾਰੀ ਕੀਤਾ ਉਹ ਨੰਬਰ 88000024 ਹੈ ਔਰ ਇਹਦੇ ਤੇ ਮਿਸਕਾਲ ਮਾਰਨ ਤੋਂ ਬਾਅਦ ਜਿਹੜਾ ਉਹ ਫਾਰਮਾ ਦਾ ਨਮੋ ਐਪਲੀਕੇਸ਼ਨ ਵੀ ਕਰ ਸਕਦੇ ਆ SMS ਤੇ ਵੀ ਹੋ ਸਕਦੀ ਹੈ ਅਲੱਗ-ਅਲੱਗ ਡਿਫਰੈਂਟ ਤਿੰਨ-ਚਾਰ ਤਰੀਕੇ QR ਕੋਡ ਵੀ ਜਾਰੀ ਕੀਤਾ ਹੋਇਆ ਉਸ ਤੇ ਵੀ ਮੈਂਬਰਸ਼ਿਪ ਹੋ ਸਕਦੀ ਹੈ। ਔਰ ਇਹਦਾ ਤਾਂ ਦਾਣਵਾਸੀ ਮੇਸਕਲ ਮਾਰਦੇ ਤਾਂ ਫਾਰਮ ਆਉਂਦਾ ਫਾਰਮ ਭਰ ਕੇ ਸਾਰਿਆਂ ਨੇ ਆਪਾਂ ਆਪਣੀ ਮੈਂਬਰਸ਼ਿਪ ਕਰਨੀ ਹੈ। ਇਹਦਾ ਪਹਿਲਾ ਫੇਸ ਜਿਹੜਾ ਹੈ ਉਹ 25 ਸਤੰਬਰ ਤੱਕ ਚੱਲੇਗਾ ਉਸ ਤੋਂ ਚਾਰ-ਪੰਜ ਦਿਨ ਵਿੱਚ ਰਿਵਿਊ ਕੀਤਾ ਜਾਏਗਾ ਅਤੇ ਉਸ ਤੋਂ ਬਾਅਦ 1 ਕਤੂਬਰ ਤੋਂ ਲੈ ਕੇ 15 ਕਤੂਬਰ ਤੱਕ ਫੇਰ ਪ੍ਰਾਇਮਰੀ ਮੈਂਬਰਸ਼ਿਪ ਇਸ ਦਾ ਜਿਹੜਾ ਅਗਲਾ ਦੌਰ ਜਿਹੜਾ ਸੈਕੰਡ ਦੌਰ ਚੱਲੇਗਾ ਔਰ ਥਰਡ ਦੌਰ ਜਿਹੜਾ ਹੈ ਉਹ 16 ਕਤੂਬਰ ਤੋਂ ਲੈ ਕੇ ਜਿਹੜੀ ਐਕਟਿਵ ਮੈਂਬਰਸ਼ਿਪ ਹੈ ਕਿਉਂਕਿ ਜਿਹੜਾ ਵੀ ਵਿਅਕਤੀ ਜਿਨੇ ਵੀ ਕੋਈ ਜ਼ਿੰਮੇਵਾਰੀ ਲੈਣੀ ਹੈ ਪਾਰਟੀ ਦੇ ਵਿੱਚ ਤਾਂ ਉਹਨੂੰ ਐਕਟਿਵ ਮੈਂਬਰ ਬੰਨਾ ਜ਼ਰੂਰੀ ਹੈ ਉਹ ਲਗਭਗ 100 ਮੈਂਬਰ ਉਹਨੇ ਬਣਾਉਣੇ ਹੁੰਦੇ ਆ 500 ਜਿਹੜਾ ਕਮਲ ਸਨੇਹਾ ਦਾ ਸਾਡੀ ਇੱਕ ਪੱਤਰਕਾ ਹੈ ਉਹਦੀ ਫੀਸ ਪਲੱਸ 100 ਰੁਪਇਆ ਜਿਹੜਾ ਪਾਰਟੀ ਵੱਲੋਂ ਇੱਕ ਤੈਅ ਕੀਤਾ ਹੋਇਆ ਹੈ ਔਰ ਜਿਹੜੇ ਪ੍ਰਾਇਮਰੀ ਮੈਂਬਰ ਇਹਦੇ ਦੇ ਕੋਈ ਫੀਸ ਨਹੀਂ ਹੈਗੀ ਔਰ ਇਸ ਕਰਕੇ ਇਸ ਦਾ ਅਭਿਆਨ ਜਿਹੜਾ ਹੈ ਦੋ ਤਰੀਕ ਤੋਂ ਸ਼ਾਮ ਤੋਂ ਸ਼ੁਰੂ ਹੋ ਗਿਆ ਅੱਜ ਲਗਭਗ ਦੇਸ਼ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਆ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਸੀਨੀਅਰ ਲੋਕ ਜਾ ਕੇ ਜਿਵੇਂ ਮੇਰੀ ਡਿਊਟੀ ਹੈ ਤੇ ਫਿਰ ਰਿਪੋਰਟ ਲੱਗੀ ਐ ਇਸੇ ਤਰ੍ਹਾਂ ਹੀ ਅੱਜ ਪੰਜਾਬ ਦੇ ਵਿੱਚ ਵੀ ਸਾਰੇ ਜ਼ਿਲ੍ਹਿਆਂ ਵਿੱਚ ਸਾਡੇ ਸੀਨੀਅਰ ਸਾਥੀ ਗਏ ਹੋਏ ਨੇ ਔਰ ਮੈਂਬਰਸ਼ਿਪ ਜਿਹੜੀ ਆ ਉਹ ਸ਼ੁਰੂਆਤ ਕਰਵਾ ਰਹੇ ਆ ਤੁਸੀਂ ਦੇਖਿਓ ਅੱਜ ਕਿੰਨਾ ਸ਼ਾਇ ਕਿੰਨੀ ਵੱਡੀ ਘੇਟੀ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਗੌਰਵ ਜੀ ਵੀ ਅਗਵਾਈ ਔਰ ਮੈਂਬਰਸ਼ਿਪ ਦੇ ਇੰਚਾਰਜ ਸਦੀਪ ਕੌਨੀ ਆ ਸਾਡੇ ਪੈਨਸ਼ਨੀਦਾ ਜੀ ਔਰ ਸਾਬਕਾ ਜ਼ਿਲ੍ਹਾ ਪ੍ਰਧਾਨ ਜੈਪਾਲ ਜੀ ਇਹ ਔਰ ਜਿਸਪਾਈਂਗ ਪੰਗ੍ਰਾਈ ਸਾਰੇ ਜਿਹੜੇ ਸਾਡੇ ਸੀਨੀਅਰ ਸਾਥੀ ਨੇ ਇਹ ਮਾ ਉਹਨਾ ਅਭਿਆਨ ਦੇ ਰੂਪ ਵਿੱਚ ਲੈ ਕੇ ਇਹਨਾਂ ਦਾ ਜਿਹੜਾ 484 ਬੂਥ ਨੇ ਟੋਟਲ ਜਿਹੜੇ ਜ਼ਿਲ੍ਹੇ ਦੇ ਜਿੰਨੀ ਕੋ ਮੈਨੂੰ ਦੱਸਿਆ ਗਿਆ ਹੈ ਔਰ ਉਹਦੇ ਸਾਰਿਆਂ ਨਾਲ ਮਿਨੀਮਮ ਅਸੀ ਹਰੇਕ ਬੂਥ ਦੇ ਉੱਪਰ 200 ਮੈਂਬਰਸ਼ਿਪ ਕਰਨੀ ਹੈ ਔਰ ਵਾਧੂ ਤਵਾ ਜਿੰਨੀ ਮਰਜ਼ੀ ਹੋ ਜਾਏ ਲੇਕਿਨ ਮਿਨੀਮਮ ਅਸੀ 200 ਜਿਹੜਾ ਹੈ ਸਾਡੇ ਅਲਟੀਮਾ ਲੈਵਲ ਵੱਲੋਂ ਇੱਕ ਕ੍ਰਾਈਟੇਰੀਆ ਤੈਅ ਕੀਤਾ ਗਿਆ ਹੈ ਕਿ ਇਹ ਸਾਡਾ ਅਭਿਆਨ ਜਿਹੜਾ ਇਸ ਤਰ੍ਹਾਂ ਚੱਲਣਾ ਹੈ ਔਰ ਐਕਟ ਮੈਂਬਰਸ਼ਿਪ ਤੋਂ ਬਾਅਦ ਫਿਰ ਜਿਹੜਾ ਸਾਡਾ ਇਲੈਕਸ਼ਨ ਪ੍ਰੋਸੈਸ ਹੈ ਉਹ ਸ਼ੁਰੂ ਹੋ ਜੇਗਾ ਉਹ ਪਹਿਲਾਂ ਸਾਡੀਆਂ ਇਕਾਈਆਂ ਬੂਥ ਇਕਾਈਆਂ ਬਣਨੀਆਂ ਉਹ ਇਕਾਈਆਂ ਤੋਂ ਬਾਅਦ ਮੰਡਲ ਇਕਾਈਆਂ ਮੰਡਲ ਇਕਾਈਆਂ ਤੋਂ ਬਾਅਦ ਜ਼ਿਲ੍ਹਾ ਇਕਾਈ ਜ਼ਿਲ੍ਹਾ ਤੋਂ ਬਾਅਦ ਪ੍ਰਦੇਸ਼ ਪ੍ਰਦੇਸ਼ ਤੋਂ ਬਾਅਦ ਸਾਡਾ ਨੈਸ਼ਨਲ ਲੈਵਲ ਦਾ ਜਿਹੜਾ ਉਹ ਜਿਹੜਾ ਪ੍ਰੈਗਨੈਂਟ ਪ੍ਰੋਸੈਸ ਹੈ ਇਲੈਕਟਡ ਪ੍ਰੋਸੈਸ ਜਿਹੜਾ ਸਾਡਾ ਪਾਰਟੀ ਦਾ ਜਿਸ ਤਰ੍ਹਾਂ ਚੱਲਦਾ ਉਸ ਤਰ੍ਹਾਂ ਉਹ ਸਾਡੇ ਜਿਹੜੇ ਪ੍ਰਧਾਨ ਹੈ ਜਿਹੜੇ ਉਹ ਜਿਹੜੇ ਜਾਣਗੇ ਚਾਹੇ ਉਹ ਬੁੱਢਾ ਹੋਵੇ ਚਾਹੇ ਉਹ ਮੰਡਲ ਦਾ ਹੋਵੇ ਚਾਹੇ ਉਹ ਜ਼ਿਲ੍ਹੇ ਦਾ ਹੋਵੇ ਚਾਹੇ ਉਹ ਪ੍ਰਦੇਸ਼ ਦਾ ਹੋਵੇ ਚਾਹੇ ਉਹ ਆ ਨੈਸ਼ਨਲ ਲੈਵਲ ਦਾ ਹੋਵੇ ਸੋ ਇਸ ਸਾਰੇ ਪ੍ਰੋਸੈਸ ਲਈ ਇੱਕ 1500 ਪਾਰਟੀਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕਿ ਆਪਣੀ ਡੈਮੋਕ੍ਰੈਟਿਕ ਵੇ ਦੇ ਨਾਲ ਆ ਜਿਹੜੇ ਮੈਂਬਰਸ਼ਿਪ ਵੀ ਕਰਦੀ ਹੈ ਔਰ ਮੈਂਬਰਸ਼ਿਪ ਤੋਂ ਬਾਅਦ ਪਾਰਟੀ ਦੇ ਜਿਹੜੇ ਆ ਆ ਇਲੈਕਸ਼ਨ ਪ੍ਰੋਸੈਸ ਜਿਹੜਾ ਉਹਨੂੰ ਵੀ ਪੂਰਾ ਕਰਦੀ ਹੈ ਸੋ ਇਸ ਕਰਕੇ ਅੱਜ ਵੀ ਅਸੀਂ ਸਾਰੇ ਇਸ ਕੱਲ ਸਾਰੇ ਇਕੱਤਰ ਹੋਏ ਆ ਹੋ ਤੁਸੀਂ ਇਸ ਤੋਂ ਇਲਾਵਾ ਕੋਈ ਸਵਾਲ ਪੁੱਛਣਾ ਹੁੰਦਾ ਪੁੱਛ ਸਕਦੇ ਸਰਦਾਰ ਨਾਮ ਕੋਈ 18 ਨਾਮ ਮਨਜੀਤ ਸਿੰਘ ਰਾਏ ਆ ਮੈਂ ਸਾਫਤਾ ਵਾਈਸ ਚੇਅਰਮੈਨ ਕੱਟਿੰਗ ਕਮਿਸ਼ਨ ਪੰਜਾਬ ਸਰਕਾਰ ਔਰ ਦੋ ਧਨਵਾਰ ਜਨ ਸੈਕਟਰੀ ਪੰਜਾਬ ਪ੍ਰਦੇਸ਼ ਬੀਜੇਪੀ ਔਰ ਐਸ ਵੇਲੇ ਮੈਂ ਜਿਹੜਾ ਮਰਬਾਰੀ ਹਾਂ ਜਿਲ੍ਹਾ ਮੁਕਸਰ ਦਾ ਲੇਕਿਨ ਸਪੈਸ਼ਲ ਇੱਕ ਡਿਊਟੀ ਮੇਰੀ ਜਿਹੜੀ ਲੱਗੀ ਹੈ ਮੈਂਬਰਸ਼ਿਪ ਆਭਿਆਨ ਨੂੰ ਸ਼ੁਰੂ ਕਰਨ ਵਾਸਤੇ ਇੱਕ ਮੁਫਰੀਦ ਕੋਲ ਵਾਸਤੇ ਲੱਗੀ ਹੈ ਆ ਇਹ ਇਹ ਮੇਰਾ ਮोटा-ਮੋਟਾ ਮੈਂ ਲਗਭਗ ਕਾਫੀ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਚੰਗੇ ਸ਼ੰਗਲ ਤੋਂ ਜੁੜਿਆ ਹੋਇਆ ਔਰ ਅਲੱਗ-ਅਲੱਗ ਹੌਦਾਂ ਤੇ ਕੰਮ ਸਾਡੇ ਵਿੱਚ ਬੈਠੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਤੇ ਬਤੌਰ ਜ਼ਿਲ੍ਹਾ ਪ੍ਰਧਾਨ ਦੇ ਰੂਪ ਵਿੱਚ ਮੈਂ ਪੰਜਾਬ ਤੋਂ ਪਹਿਲੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੀ ਹਰ ਬੂਤ ਤੋਂ ਹਰ ਸ਼ਕਤੀ ਕੇਂਦਰ ਤੋਂ ਮੈਂਬਰਸ਼ਿਪ ਕਰਕੇ ਦਵਾਗਾ ਭਾਰਤੀ ਜਨਤਾ ਪਾਰਟੀ ਵੱਲੋਂ 200 ਦਾ ਟੀਚਾ ਬੂਤੇ ਰੱਖਿਆ ਪਿਆ ਮੈਂ ਉਹ 300 ਦੇ ਕਰੀਬ ਟੀਚਾ ਮੰਨ ਕੇ ਚੱਲਾਂ ਤੇ ਜਿਸ ਲਈ ਮੈਂ ਮੀਟਿੰਗ ਵੀ ਕੀਤੀ ਹੈ ਤੇ ਆਪਕੇ ਵਰਕਰ ਸਹਿਬਾਨ ਸਾਡੇ ਜੋ ਬੂਤੇ ਨੇ ਸ਼ਕਤੀ ਕੇਂਦਰਾਂ ਦੇ ਉਹਨਾਂ ਨੇ ਵੀ ਮੈਨੂੰ ਇਹ ਗੱਲ ਦਾ ਹੌਸਲਾ ਦਵਾ ਇਸ ਤਰ੍ਹਾਂ ਬਾਈਕਰ ਸਰਗੇ ਇਹ ਜੀ ਇੱਕ ਟੋਲ ਫਰੀ ਨੰਬਰ ਆ 880002024 ਉਹਦੇ ਤੇ ਤੁਸੀਂ ਮਿਸ ਕਾਲ ਕਰਦੇ ਆ ਮਿਸ ਕਾਲ ਕਰੋਗੇ ਤਾਰਦੂਬਾ ਕੇ ਮੈਸੇਜ ਆਊਗਾ ਮੈਸੇਜ ਨੂੰ ਤੁਸੀਂ ਖੋਲੋਗੇ ਤਾਂ ਮੈਂਬਰਸ਼ਿਪ ਦਾ ਜਿਹੜਾ ਐਪ ਹੈ ਖੁੱਲ ਜਾਊਗਾ ਉਹਦੇ ਵਿੱਚ ਤੁਸੀਂ ਫੋਨ ਨੰਬਰ ਐਡ ਕਰਨਾ ਫੋਨ ਨੰਬਰ ਐਡ ਕਰਨ ਤੋਂ ਬਾਅਦ ਆਰਟੀਪੀ ਆਉਣਾ ਆਰਟੀਪੀ ਭਰ ਕੇ ਉਹਦੇ ਚਾਹਤੀ ਸਾਰੀਨ ਡਿਟੇਲ ਨਾਂ ਈਮੇਲ ਆਈਡੀ ਨੰਬਰ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਪਿੰਨ ਕੋਡ ਤੇ ਆਕੀ ਪ੍ਰੋਫਾਈਲ ਫੋਟੋ ਲਾ ਕੇ ਤੁਸੀਂ ਉਹਨੂੰ ਓਕੇ ਕਰ ਦੇਣਾ ਫਿਰ ਤੁਹਾਡੀ ਜਿਹੜੀ ਮੈਂਬਰਸ਼ਿਪ ਆ ਉਹ ਰਜਿਸਟਰਡ ਹੋ ਜਾਂਦੀ ਹੈ ਤੇ ਮੈਂ ਇੱਕ ਜਰੀਏ ਇਹ ਵੀ ਬੇਨਤੀ ਕਰੂੰਗਾ ਕਿਉਂਕਿ ਕਈ ਜਿਹੜੇ ਸ਼ਰਾਰਤੀ ਅਨਸਰ ਆ ਉਹ ਮੈਂਬਰਸ਼ਿਪ ਦੇ ਨਾਂ ਤੇ ਅਈਆ ਤੋਂ ਪਿੱਛੇ ਜੇ ਮੇਰੇ ਮਸਲਾ ਧਿਆਨ ਚ ਆਇਆ ਕੱਲ ਕੁਝ ਘੰਟੇ ਪਹਿਲਾਂ ਹੀ ਕਿ ਉਹਨਾਂ ਨੂੰ ਫੋਨ ਕਰਕੇ OTP ਮੰਗ ਰਹੇ ਆ ਇਹਨਾਂ ਗੱਲਾਂ ਤੋਂ ਬਚੋ ਕਿਉਂਕਿ ਮੈਂਬਰਸ਼ਿਪ ਲਈ ਮੈਸ ਕਾਲ ਵੀ ਤੁਸੀਂ ਕਰਨੀ ਆ ਤੇ ਜਦੋਂ ਤੁਸੀਂ ਫੋਨ ਨੰਬਰ ਅਪਲਾਈ ਕਰਨਾ ਤਾਂ OTP ਵੀ ਤੁਹਾਨੂੰ ਆਉਣਾ ਤੇ ਮੈਂਬਰਸ਼ਿਪ ਵੱਲੋਂ ਹੀ ਉਹ ਮੈਸੇਜ ਆਉਣਾ ਇਹਨਾਂ ਧੱਕਾ ਤੋਂ ਜਾਂ ਜਿਹੜੇ ਗਲਤ ਕੰਮ ਕਰਦੇ ਉਹਨਾਂ ਤੋਂ ਬਚੀਏ ਕਿ ਆਪ ਨੇ ਕਿਹਾ ਕੋ ਲਿੰਕ ਸ਼ੇਅਰ ਕਰ ਰਹੇ ਆ ਉਹ ਲਿੰਕ ਤੋਂ ਵੀ हां रेफरेन्स ਜਿਵੇਂ ਮੰਨ ਲਓ ਮੈਂ ਐਕਟਿਵ ਕਾਰਕਟਰ ਬੰਨਾ ਤਾਂ ਮੈਂ ਆਪ ਦੇ ਥੱਲੇ ਘੱਟੋ ਘੱਟ ਪਾਰਟੀ ਜਨਤਾ ਪਾਰਟੀ ਵੱਲੋਂ ਚਾਹੇ ਕੋਈ ਜ਼ਿਲ੍ਹੇ ਦਾ ਅਧਿਕਾਰੀ ਆ ਚਾਹੇ ਕੋਈ ਮੰਡਲ ਦਾ ਅਧਿਧਾਰਕ ਜੀ ਉਹਨੇ ਦੁਆਰਾ ਉਹਦਾ ਲੈਣਾ ਤੁਹਾਨੂੰ ਐਕਟਿਵ ਮੈਂਬਰ ਬੰਨਾ ਜ਼ਰੂਰੀ ਹੈ ਘੱਟੋ ਘੱਟ 100 ਮੈਂਬਰ ਬਣਾਉਣੇ ਪੈਣਗੇ ਸਾਥੀ ਲੱਗੇ ਹੋਏ ਆ ਗਦਰਵਾ ਵੀ ਲੱਗੇ ਹੋਏ ਆ ਮੈਂ ਗਦਰਵਾ ਪਿੱਛੇ ਅਸੀਂ ਇੱਕ ਦੋ ਮੀਟਿੰਗਾਂ ਕਰ ਨਹੀਂ ਚੁੱਕੇ ਆ ਔਰ ਇਸੇ ਤਰ੍ਹਾਂ ਹੀ ਬਰਨਾਲਾ ਔਰ ਬਾਕੀ ਥਾਵਾਂ ਤੇ ਵੀ ਸਾਡੇ ਸਾਥੀ ਆ ਜਿਹੜੇ ਆ ਲਗਿਆ ਰ ਉਹਨਾਂ ਦੀਆਂ ਡਿਊਟੀਆਂ ਤਕਰੀਬਨ ਅਸੀਂ ਲਾਈਆਂ ਹੋਈਆਂ ਨੇ ਔਰ ਦੋ ਤਿੰਨ ਮੀਟਿੰਗਾਂ ਵੀ ਅਸੀਂ ਕਰ ਚੁੱਕੇ ਆ ਔਰ ਬੜੇ ਝੋਕੇ ਉਹ ਜਿਹੜੇ ਲੜਾਈ ਅਸੀਂ ਜਿਹੜੀ ਲੜਾਂਗੇ ਔਰ ਇਹ ਜਿਹੜੀ ਐ ਇਸ ਵੇਲੇ ਲਾਰਡ ਆਰਡਰ ਦੀ ਸਿਚੁਏਸ਼ਨ ਦੇਖਦੇ ਭਾ ਪੰਜਾਬ ਦਾ ਬੁਰਾ ਹਾਲ ਹੈ ਜਿਹੜੇ ਕਹਿੰਦੇ ਸੀ ਵੀ ਅਸੀਂ ਬੜਾ ਪੀਪੇ ਦਾ ਜਿਹੜਾ ਥੱਲਾ ਹੈ ਨੀਗਾ ਤਾਂ ਮੈਨੂੰ ਤਾਂ ਲੱਗਦਾ ਇਹਨਾਂ ਪੀਪਾ ਹੀ ਗਾਇਬ ਕਰ ਦੋਤਾ ਹੈ ਹੈ ਔਰ ਜਿੰਨਾ ਕੁਛ ਉਹਨਾਂ ਨੇ ਕਿਹਾ ਸੀ ਚਾਹੇ ਉਹ ਨਸ਼ਾ ਸੀ ਚਾਹੇ ਗੋਸੀਆਂ ਦੀ ਗੱਲ ਸੀ ਉਹ ਸਾਰੀਆਂ ਤੋਂ ਸਾਰੀਆਂ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਭੱਜ ਚੁੱਕੀ ਏ ਤੇ ਰੰਗਲਾ ਪੰਜਾਬ ਨੂੰ ਗੰਦਲਾ ਪੰਜਾਬ ਬਣਾਉਂਦਾ ਜਿੰਨਾ ਵੀ ਜੋਰ ਲਾ ਸਕਦੇ ਆ ਉਹ ਲਾਈ ਜਾਂਦੇ ਰੰਗਲਾ ਆਪਣੇ ਆਪ ਨੂੰ ਜਰੂਰ ਬਣਾਈ ਜਾਂਦਾ ਕੰਗਨਾਰ ਰਣੋਤਾਲਾ ਮਾਮਲਾ ਫੌਰ ਪ੍ਰਖਿਆ ਆ ਪੰਜਾਬ ਦੇ ਵਿੱਚ ਉਹ ਵੀ ਬੜੀ ਉਹ ਸਾਡੀ ਸੈਂਟ ਦੀ ਲੀਡਰਸ਼ਿਪ ਨੇ ਕਹਿਤਾ ਵੀ ਸਾਡਾ ਪਾਰਟੀ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੀ ਸਰਕਾਰ ਨੇ ਕੱਲ ਜਿਹੜਾ ਬਚਤ ਚੱਲ ਰਿਹਾ ਉਹ ਦੌਰਾਨ ਐਨਓਸੀ ਖਤਮ ਕਰਨ ਦਾ ਇੱਕ ਐਲਾਨ ਕੀਤਾ 500 ਰੁਪਏ ਤੋਂ 500 ਰੁਪਏ ਤੱਕ ਦਾ 25 ਰੁਪਏ ਵਿੱਚ ਪ੍ਰਾਈਵੇਟ ਕੋਲੋਨੀ ਨੂੰ ਰੈਗੂਲਰਾਈਜ਼ ਕਰ ਐ ਕੋਲੋਨੀ ਐਨਓਸੀਓ ਠੀਕ ਹੈ ਜਿਹੜਾ ਚੰਗਾ ਕੰਮ ਕਰਨਗੇ ਉਹ ਠੀਕ ਹੈ ਅੱਛੀ ਗੱਲ ਹੈ ਐਨਾ ਤੁਸੀਂ ਖਤਮ ਕੀਤਾ ਤਾਂ ਉਹਦੇ ਨਾਲ ਲੋਕਾਂ ਨੂੰ ਰਾਤ ਮਿਲੇਗੀ ਪਰ ਇਹ ਨਾ ਉਹ ਬੈਕਗ੍ਰਾਉਂਡ ਤੇ ਕੋਈ ਨਾ ਕੋਈ ਕਲਾਉਜ਼ ਲਿਖਿਆ ਹੋਵੇ ਕਿਉਂਕਿ ਆਪਾਂ ਜਿ ਪੜਿਆ ਨਹੀਂਗਾ ਉਹਨਾਂ ਨੇ ਉਹ ਬਿੱਲ ਪਾਸ ਜ਼ਰੂਰ ਕਰ ਦਿੱਤਾ ਹੈ ਲੇਕਿਨ ਉਹ ਆਪ ਹੀ ਦੱਸਣ ਦਿਆ ਸੀ ਮੁੱਖ ਮੰਤਰੀ ਵੀ ਕਿਹੜੇ ਕਿਹੜੇ ਕਲਾਉਜ਼ ਹੁੰਦੇ ਨੇ ਕਿ ਮੈਂ ਕਿਵੇਂ ਸਰਕਾਰਾਂ ਫਾਇਦਾ ਲੈਂਦੀਆਂ ਉਹ ਆਪ ਹੀ ਦੱਸ ਰਿਹਾ ਸੀ ਤਾਂ ਇਸ ਕਰਕੇ ਜੇ ਕੋਈ ਚੰਗਾ ਕੰਮ ਕਰਨਗੇ ਲੇਕਿਨ ਇਹ ਵੀ ਲੈਂਡ ਆਰਡਰ ਤੇ ਸਰਕਾਰ ਪੂਰੀ ਤਰ੍ਹਾਂ ਫੇਰ ਹੈ ਲੈਂਡ ਆਰਡਰ ਔਰ ਨਸ਼ੇ ਦੇ ਉੱਪਰ ਲੋਕ ਤਰਾਹੀ ਮਾਮ ਤਰਾਹੀ ਮਾਮ ਕਰਦੇ ਹੈ ਜੀ ਅੱਜ ਅਸੀਂ ਫਾਇਦਾ ਨਹੀਂ ਪਾਰਟੀ ਦਾ ਕਿਸੇ ਪਾਰਟੀ ਜਨਤਾ ਪਾਰਟੀ ਜੋ ਵਰਡ ਦੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣ ਚੁੱਕੀ ਹੈ ਔਰ 6 ਸਾਲਾਂ ਤੋਂ ਬਾਅਦ ਅਸੀਂ ਹਰ ਵਾਰ ਨਵੀਂ ਮੈਂਬਰਸ਼ਿਪ ਕਰਦੇ ਹਾਂ ਕਿਉਂਕਿ ਉਹ ਸਾਡੇ ਮੈਂਬਰਸ਼ਿਪ ਦੇ ਪ੍ਰਵਾਰੀ ਮਨਜੀਤ ਰਾਏ ਜੀ ਲਾਏ ਹੋਏ ਨੇ ਅੱਜ ਉਹ ਆਏ ਹੋਏ ਨੇ ਤੁਹਾਨੂੰ ਇੰਟਰਵਿਊ ਵੀ ਦਿੱਤੀ ਹੈ ਔਰ ਅਸੀਂ ਸਾਰੀ ਟੀਮ ਪੂਰੇ ਜ਼ਿਲ੍ਹੇ ਦੀ ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਇੱਕ ਬੂਥ ਤੇ 200 ਮੈਂਬਰਸ਼ਿਪ ਜ਼ਰੂਰੀ ਹੈ ਮਿਨੀਮਮ ਪਰ ਅਸੀਂ ਇਸ ਤੋਂ ਵੱਧ ਤੋਂ ਵੱਧ ਪੂਰੇ ਮਿਲ ਕੇ ਜ਼ਿਲ੍ਹੇ ਦੀ ਪੂਰੀ ਟੀਮ ਵੱਧ ਤੋਂ ਵੱਧ ਕਰਾਂਗੇ ਜਿਸ ਤਰ੍ਹਾਂ ਪਹਿਲਾ ਭਾਰਤੀ ਜਨਤਾ ਪਾਰਟੀ ਵੱਡੀ ਸਭ ਤੋਂ ਵੱਡੀ ਪਾਰਟੀ ਉੱਪਰ ਕੇ ਆਈ ਹੈ ਮੈਂਬਰਸ਼ਿਪ ਉਸ ਉਸ ਤੋਂ ਵੀ ਵੱਧ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਹੋਏਗੀ ਔਰ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੇਗੀ ਅੱਜ ਮੈਂਬਰਸ਼ਿਪ ਦਾ ਅਭਿਆਨ ਦੋ ਤਰੀਕ ਤੋਂ ਸ਼ੁਰੂ ਹੋਇਆ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਮੇਸ਼ਾ ਜੀ ਨੇ ਸਾਡੇ ਮਾਨਯੋਗ ਇਹਨਾਂ ਵੱਡੇ ਨੇਤਾਵਾਂ ਨੇ ਪਹਿਲਾਂ ਕੀਤੀ ਹੈ ਤੇ ਹੁਣ ਜ਼ਿਲ੍ਹੇ ਵਾਝੇ ਜ਼ਿਲ੍ਹੇ ਵਾਝੇ ਸਾਰੀ ਇਹ ਹੋਣੀ ਹੈ